ਤੂੰ ਹੀ ਸੇ ਪਹਿਲੀ ਮਾਏ ਮੇਰੀ ਸਹੇਲੀ ਮਾਏ ਮੱਤਾਂ ਦੇ ਗਹਿਣੇ ਮਾਏ ਧੀਆਂ ਸੰਗ ਰਹਿਣੇ ਮਾਏ ਆਗੇ ਪਰਦੇਸੀ ਬੋਹੇ ਪੈ ਗਿਆ ਦਿਲ ਕਾਲਾ ਨੀ ਪਾ ਦੇ ਮੇਰੀ ਗੁੱਤ ਚ ਡੋਰੀਆ ਤੇਰੇ ਵਿਆਹ ਵਾਲਾ ਨੀ ਸ਼ਗਨਾ ਦੇ ਨਾਲ ਤੋੜ ਦੇ ਰੋਮੀਨਾ ਬਾਲਾ ਨੀ आगे परदे से वो है बाबल तेरे पग वे सूची अंबर दे चन तो ऊची जिद्दा पुगावण वाल्या सब तों वद चावण वाल्या तेरे जो राज च मिलिया खुल्ला तो वारी वे देली ते खेडण खुशियां जीवे सरदारी वे ਚਿੜੀਆਂ ਨੇ ਚੋਗ ਚੁਗ ਲਿਆ ਚੰਗਾ ਉਡਾਰੀ ਵੇ ਦੇਲੀ ਤੇ ਖੇਡਣ ਖੁਸ਼ੀਆਂ ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ ਵੀਰੇ ਤੇਰੀ ਪਹਿਣ ਪਿਆਰੀ ਲੈ ਤੂੰ ਜਿੱਤਿਆ ਮੈਂ ਹਾਰੀ ਸਹਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂ ਸੰਦਾਰੇ ਪਰ ਤੂੰ ਗੇੜਾ ਜਦ ਵੀ ਬੁਲਾਉਂਗੀ ਚੋਲੇ ਸੰਦਾਰੇ ਵਾਲੇ ਵਿੱਚ ਖੈਰਾ ਹੀ ਪਾਉਂਗੀ ਵੇ ਮੇਰੀ ਅਮੜੀ ਦਿਆ ਜਾਇਆ ਜੁੜੀਆਂ ਨੇ ਬੜੀਆਂ ਰਜਾ ਸੁਟਿਓ ਨਾ ਮੇਰੀਆਂ ਚੀਜਾ ਕੁੜੀਆਂ ਦੇ ਦੋ ਕਰ ਹੁੰਦੇ ਦੋ ਮਾਵਾ ਦੋ ਪਿਓ ਹੁੰਦੇ ਮਾਪੇ ਜਥੇ ਕਰਨ ਫੈਸਲੇ ਉਥੇ ਤੁਰ ਜਾਵਣ ਜੀ ਕੁੜੀਆਂ ਤਾਂ ਸਿੰਘ ਜੀਤ ਬਸ ਮੋਹੀ ਲੈ ਆਵਣ ਜੀ ਧੀਆਂ ਦਾ ਫਿਕਰ ਨਾ ਕਰਿਓ ਪਾਗਾਂ ਦਾ ਖਾਵਣ ਜੀ ਧੀਆਂ ਦਾ ਫਿਕਰ ਨਾ ਕਰਿਓ